ਹੈਲੋ, ਹਾਂਜੀ ਭੈਣੋ, ਆਪਾਂ ਪਹਿਲਾਂ ਮਸਲੀਨ ਵਰਕ ਤੇ ਤੁਹਾਨੂੰ ਸੂਟ ਦਿਖਾਉਂਦੇ ਆ। ਬਹੁਤ ਸੋਹਣੇ ਆਪਾਂ ਰੈਡੀ ਕੀਤੇ ਸੀਗੇ ਇਹ। ਕਿਸੇ ਭੈਣ ਨੇ ਆਪਣੇ ਕੋਲੋਂ ਰੈਡੀ ਕਰਵਾਇਆ ਸੀ, ਤਾਂ ਆਪਾਂ ਉਹਦੇ ਤੇ ਤਿੰਨ ਤੋਂ ਚਾਰ ਡਿਜ਼ਾਈਨ ਜਿਹੜੇ ਰੈਡੀ ਕਰਕੇ ਰੱਖੇ ਹੋਏ ਆ। ਚੈੱਕ ਕਰੋ, ਬਹੁਤ ਸੋਹਣਾ ਨੈਕ ਤੇ ਵਰਕ ਕੀਤਾ, ਘੇਰੇ ਤੇ ਕੀਤਾ ਹੋਇਆ, ਨਾਲ ਟਾਈ ਐਂਡ ਡਾਈ ਦਾ ਆਪਾਂ ਇਹਦੇ ਦੁਪੱਟਾ ਰੱਖਿਆ ਆ। ਅਗਰ ਤਾਂ ਤੁਹਾਨੂੰ ਜਿਹੜੇ ਡਿਜ਼ਾਈਨ ਆਪਾਂ ਦਿਖਾ ਰਹੇ ਆ, ਕਲਰ ਦਿਖਾ ਰਹੇ, ਇਹਨਾਂ ਚੋਂ ਤੁਹਾਨੂੰ ਕੋਈ ਕਲਰ ਪਸੰਦ ਆਉਂਦਾ ਆ ਤਾਂ ਤੁਸੀਂ ਇਹ ਵੀ ਲੈ ਸਕਦੇ ਹੋ। ਅਗਰ ਤੁਸੀਂ ਆਪਣੇ ਕੋਈ ਹੋਰ ਕਲਰ ਤੇ ਡਿਜ਼ਾਈਨ ਰੈਡੀ ਕਰਵਾਉਣਾ ਆ ਤਾਂ ਆਪਣੇ ਕੋਲ ਤਿੰਨ ਤੋਂ ਚਾਰ ਤਰ੍ਹਾਂ ਦੇ ਮਸ਼ੀਨ ਵਰਕ ਦੇ ਡਿਜ਼ਾਈਨ ਰੈਡੀ ਅਵੇਲੇਬਲ ਆ। ਇਹਨਾਂ ਚੋਂ ਕੋਈ ਵੀ ਤੁਹਾਨੂੰ ਵਰਕ ਪਸੰਦ ਆਉਂਦਾ, ਤੁਸੀਂ ਰੈਡੀ ਕਰਵਾ ਸਕਦੇ ਹੋ। ਜਿੱਦਾਂ ਲਾਈਟ ਜਿਹਾ ਕਲਰ ਆ, ਜਿੱਦਾਂ ਹੁਣ ਕੁਛ ਤੁਸੀਂ ਆਪਣੇ ਮਦਰ ਦੀ ਬਣਵਾਉਣਾ ਚਾਹੁੰਦੇ ਆ, ਠੀਕ ਆ, ਦਾਦੀ ਨਾਨੀ ਲਈ ਬਣਾਉਣਾ, ਤਾਂ ਲਾਈਟ ਜਿਹਾ ਸ਼ੇਡ ਬਹੁਤ ਬੈਸਟ ਆ ਜੀ। ਨੈਕਸਟ ਆਹ ਵਾਲਾ ਮਸਟਰਡ ਕਲਰ, ਇਹ ਬਹੁਤ ਹੀ ਟ੍ਰੈਂਡਿੰਗ 'ਚ ਚੱਲਦਾ, ਕਿਸੇ ਭੈਣ ਨੇ ਸਪੈਸ਼ਲ ਬਣਵਾਇਆ ਆਪਣੇ ਕੋਲ ਇਹ ਕਲਰ, ਠੀਕ ਹੈ ਜੀ। ਨੈਕਸਟ ਥਰਡ ਡਿਜ਼ਾਈਨ ਇਹ ਆ ਗਿਆ, ਠੀਕ ਹੈ ਜੀ। ਬਹੁਤ ਸੋਹਣੀਆਂ ਜਿਹੜੀਆਂ ਕਲੀਆਂ ਉੱਪਰ ਨੂੰ ਜਾਣਗੀਆਂ। ਫੋਰਥ ਡਿਜ਼ਾਈਨ ਆਹ ਘੇਰਾ ਚਾਕ ਬਣੇ ਹੋਣਗੇ ਜੀ, ਬਹੁਤ ਸੋਹਣੇ। ਇਹਦੇ ਵਿੱਚ ਵੀ ਚਾਰ ਤੋਂ ਪੰਜ ਰੰਗ ਰੈਡੀ ਅਵੇਲੇਬਲ ਆ। ਬਾਕੀ ਅਗਰ ਇਸ ਤੋਂ ਇਲਾਵਾ ਤੁਸੀਂ ਕਿਸੇ ਵੀ ਫੈਬਰਿਕ ਤੇ, ਕਿਸੇ ਵੀ ਕਲਰ ਤੇ ਇਹ ਰੈਡੀ ਕਰਵਾਉਣਾ, ਡਿਜ਼ਾਈਨ ਤੁਹਾਨੂੰ ਪਸੰਦ ਆਉਂਦਾ, ਤਾਂ ਤੁਸੀਂ ਆਪਣੇ ਕੋਲੋਂ ਔਨ ਆਰਡਰ ਰੈਡੀ ਕਰਵਾ ਸਕਦੇ ਹੋ। ਕੰਮ ਦੀ ਸਫਾਈ ਚੈੱਕ ਕਰੋ, ਬਹੁਤ ਵਧੀਆ ਕੰਮ ਕੀਤਾ ਹੋਏਗਾ, ਸਫਾਈ ਬਹੁਤ ਸੋਹਣੀ ਹੋਏਗੀ ਕੰਮ ਦੀ। ਨੈਕਸਟ ਆਹ ਵਾਲਾ ਆਪਣੇ ਕੋਲੋਂ ਕਿਸੇ ਨੇ ਰੈਡੀ ਕਰਵਾਇਆ ਸੀ, ਬਹੁਤ ਸੋਹਣਾ ਲਾਈਟ ਜਿਹੇ ਕਲਰ ਤੇ, ਘੇਰਾ ਦੇਖੋ ਸਾਈਡ ਦਾ ਬਹੁਤ ਸੋਹਣਾ ਬਣਿਆ ਆ। ਅਗਰ ਤੁਸੀਂ ਇਹ ਇੱਦਾਂ ਸੇਮ ਡਿਜ਼ਾਈਨ ਰੈਡੀ ਕਰਵਾਉਣਾ ਆ, ਕਿਸੇ ਵੀ ਕਲਰ ਤੇ ਕਰਵਾਉਣਾ ਆ, ਤਾਂ ਤੁਸੀਂ ਆਪਣੇ ਕੋਲੋਂ ਕਰਵਾ ਸਕਦੇ ਹੋ। ਅਗਰ ਇਹਦੇ ਤੇ ਬਾਜੂ ਤੇ ਵੀ ਕਰਵਾਉਣਾ ਐਡ ਔਨ ਕੁਛ ਵੀ, ਤੁਸੀਂ ਕਰਵਾ ਸਕਦੇ ਹੋ ਜੀ। ਨੈਕਸਟ ਆਪਣੇ ਕੋਲ ਆ ਪਿਓਰ ਕਾਟਨ ਦੇ ਸੂਟ ਅਵੇਲੇਬਲ ਹੈ ਜੀ। ਬਹੁਤ ਸੋਹਣਾ ਚਿਕਨ ਵਰਕ ਦਾ ਕੰਮ ਕੀਤਾ ਹੋਇਆ ਹੈ ਬਾਟਮ ਤੇ। ਅਗਰ ਤੁਸੀਂ ਇਹਦੀ ਬਾਟਮ ਹੀ ਸਟਿਚ ਕਰਾਉਣੀ ਚਾਹੁੰਦੇ, ਬਾਟਮ ਵੀ ਕਰਾ ਸਕਦੇ ਹੋ। ਅਗਰ ਤੁਸੀਂ ਪਲਾਜੋ ਸਟਿਚ ਕਰਾਉਂਦੇ ਤਾਂ ਉਹ ਵੀ ਬਹੁਤ ਸੋਹਣਾ ਲੱਗੇਗਾ ਜੀ, ਠੀਕ ਹੈ ਜੀ। ਬਾਕੀ ਫੈਬਰਿਕ ਦੀ ਜਿਹੜੀ ਕੁਆਲਿਟੀ ਆ ਬਹੁਤ ਵਧੀਆ ਹੋਏਗੀ, ਬਹੁਤ ਸੌਫਟ ਜਿਹਾ ਫੈਬਰਿਕ ਆ, ਠੀਕ ਹੈ। ਨੈਕਸਟ ਆਹ ਦੂਸਰੇ ਆ ਗਏ ਆਪਣੇ ਕੋਲ, ਬਾਟਮ ਵਰਕ ਵਾਲੇ ਆ ਗਏ ਤੇ ਨਾਲ ਜਿਹੜਾ ਹੈ ਸ਼ਰਟ ਆਹ ਦੁਪੱਟਾ ਹੋਏਗਾ, ਉਹ ਟਾਈ ਐਂਡ ਡਾਈ ਦਾ ਹੋਏਗਾ, ਸ਼ਰਟ ਪ੍ਰਿੰਟ 'ਚ ਰਹੇਗੀ ਜੀ। ਬਹੁਤ ਸੋਹਣਾ ਬਾਟਮ ਤੇ ਵਰਕ ਕੀਤਾ ਹੋਇਆ, ਪ੍ਰਾਈਸ ਬਹੁਤ ਰੀਜ਼ਨੇਬਲ ਐਜ਼ ਕੰਪੈਰੀਜ਼ਨ। ਤੁਸੀਂ ਵਰਕ ਦੇ ਚੈੱਕ ਕਰੋ, ਵਰਕ ਕੀਤਾ ਹੋਇਆ, ਟਾਈ ਐਂਡ ਡਾਈ ਦਾ ਦੁਪੱਟਾ ਰੱਖਿਆ ਆਪਾਂ। Next all over pure cotton the suit ਰਹੇਗਾ ਜੀ। ਬਹੁਤ ਵਧੀਆ ਕਾਟਨ ਹੋਏਗੀ, ਕੁਆਲਿਟੀ ਜਿਹੜੀ ਫੈਬਰਿਕ ਦੀ ਉਹ ਵਧੀਆ ਹੀ ਹੁੰਦੀ ਹੈ। ਆਪਾਂ ਕੱਪੜਾ ਜਿਹੜਾ ਵਧੀਆ ਰੱਖੀਦਾ ਹੈ, ਹਲਕਾ ਕੱਪੜਾ ਨਹੀਂ ਹੁੰਦਾ ਜੀ, ਠੀਕ ਹੈ। ਇਹਦਾ ਇੱਕ ਸੂਟ ਦਾ ਪ੍ਰਾਈਸ ਹੋਏਗਾ 490 ਰੁਪਏ। ਅਗਰ ਤੁਸੀਂ ਦੋ ਸੂਟ ਲੈਂਦੇ ਆ ਤਾਂ 799 ਰੁਪਏ 'ਚ ਪੈਣਗੇ, ਠੀਕ ਹੈ। ਸ਼ਿਪਿੰਗ ਜਿਹੜੀ ਹੈ ਫ੍ਰੀ ਰਹੇਗੀ। ਤੁਸੀਂ ਕਿਤੇ ਵੀ ਬੈਠੇ ਆ, ਸ਼ਿਪਿੰਗ ਜਿਹੜੀ ਤੁਹਾਨੂੰ ਫ੍ਰੀ, ਚਾਰਜਿਸ ਸ਼ਿਪਿੰਗ ਦਾ ਕੋਈ ਨਹੀਂ ਲੱਗੇਗਾ। ਬਹੁਤ ਵਧੀਆ ਫੈਬਰਿਕ ਹੋਏਗਾ ਜੀ। ਜਦੋਂ ਤੁਸੀਂ ਸਮਰ ਦੇ ਵਿੱਚ ਵੇਅਰ ਕਰਦੇ ਆ ਤਾਂ ਪਾਇਆ ਹੋਇਆ ਬਿਲਕੁਲ ਪਤਾ ਹੀ ਨਹੀਂ ਲੱਗੇਗਾ ਕਿ ਫੈਬਰਿਕ ਕਿੰਨਾ ਕੁ ਹੀ ਲਾਈਟ weight ਹੈ ਜੀ ਇਹ। ਬਾਕੀ ਜੇ ਤੁਹਾਡੀ ਸਟਿਚਿੰਗ ਤੇ ਡਿਪੈਂਡ ਕਰਦਾ, ਤੁਸੀਂ ਇਹਨੂੰ ਸਟਿਚ ਕਿੱਦਾਂ ਦਾ ਕਰਾਉਣਾ ਚਾਹੁੰਦੇ ਆ। ਜੇ ਤੁਸੀਂ ਕੋਈ ਲੈਸ਼ਿਜ਼ ਵਗੈਰਾ ਲਗਵਾ ਸਕਦੇ ਹੋ, ਨੈਕ ਘੇਰਾ ਡਿਜ਼ਾਈਨ ਬਣਾ ਸਕਦੇ ਹੋ। ਨੈਕਸਟ ਆ ਬਹੁਤ ਸੋਹਣੇ ਆ ਦੁਪੱਟਿਆਂ ਦੇ ਨਾਲ ਆ ਗਏ ਜੀ। ਨੈਕਸਟ ਆ ਵਾਲੇ ਬਹੁਤ ਸੋਹਣੇ ਕਾਟਨ ਦੇ ਵਿੱਚ ਸੂਟ ਅਵੇਲੇਬਲ ਹੈ ਆਪਣੇ ਕੋਲ, ਠੀਕ ਹੈ ਜੀ। ਪਿਓਰ ਸਲੱਬ ਕਾਟਨ ਦੀ ਸ਼ਰਟ ਰਹੇਗੀ, ਕੈਮਰਿਕ ਕਾਟਨ ਦੀ ਬਾਟਮ ਹੋਏਗੀ, ਦੁਪੱਟਾ ਇਹਦੇ ਨਾਲ ਹੋਏਗਾ ਕੋਰਾ ਕੋਰਾ ਕੋਟਾ ਡੋਰੀਆ ਦੇ ਜੀ। ਬਹੁਤ ਸੋਹਣਾ ਦੁਪੱਟੇ ਤੇ ਪੈਚ ਵਰਕ ਦਾ ਕੰਮ ਕੀਤਾ ਹੋਇਆ, ਬਹੁਤ ਹੀ ਸੋਹਣੇ ਰੈਡੀ ਕੀਤੇ ਹੋਏ, ਗਰਲਿਸ਼ ਜਿਹੀ ਲੁੱਕ ਵਾਲੇ ਬਹੁਤ ਸੋਹਣੇ ਸੂਟ ਹੈ ਜੀ ਇਹ।
ਨੈਕਸਟ ਆਹ ਵਾਲੇ ਬਹੁਤ ਸੋਹਣੇ ਆ, ਪਿਓਰ ਕਾਟਨ ਦੇ ਹੋਣਗੇ ਇਹ, ਸ਼ਰਟ ਨਾਲ ਦੁਪੱਟਾ ਹੋਏਗਾ ਹਾਫ ਚਨੌਨ ਦਾ। ਨੈਕਸਟ ਆਹ ਵਾਲੇ ਬਹੁਤ ਸੋਹਣੇ ਆ ਜੀ, ਕਾਟਨ ਫੈਬਰਿਕ ਚੋਂ, ਲਿਲਨ, ਸੌਰੀ, ਲਿਲਨ ਦੇ ਵਿੱਚ ਹੋਊਗੇ ਇਹ ਸੂਟ। ਨੈਕਸਟ ਆ ਕਾਟਨ ਦੇ ਵਿੱਚ ਸੂਟ ਆ ਗਏ ਜੀ, ਬਹੁਤ ਸੋਹਣੇ, ਨਾਲ ਮਲਮਲ ਦਾ ਦੁਪੱਟਾ ਹੋਏਗਾ। ਇਹ ਵੀ ਸੂਟ ਬਹੁਤ ਟ੍ਰੈਂਡਿੰਗ 'ਚ ਚੱਲਦੇ ਆ, ਬਹੁਤ ਸੇਲ ਹੁੰਦੇ ਆ। ਆਪਾਂ ਘੱਟੋ ਘੱਟ ਤੀਜੀ ਤਿੰਨ ਤੋਂ ਚਾਰ ਵਾਰੀ ਇਹ ਸਟਾਕ ਆਪਾਂ ਮੰਗਵਾ ਚੁੱਕੇ ਆ। ਨੈਕਸਟ ਆਹ ਵਾਲੇ ਬਹੁਤ ਸੋਹਣੇ ਸੋਹਣੇ ਆ ਰਹੇ ਆ, ਸੋਲੋ ਪੀਸ ਵਿੱਚ ਇਹ ਅਵੇਲੇਬਲ ਹੋਣਗੇ, boutique ਸਟਾਈਲ ਸੂਟ ਹੋਣਗੇ। ਕੁਆਲਿਟੀ ਫੈਬਰਿਕ ਦੀ ਬਹੁਤ ਵਧੀਆ ਹੋਏਗੀ ਜੀ। ਅਲੱਗ-ਅਲੱਗ ਸਭ ਦਾ ਪ੍ਰਾਈਸ ਰਹੇਗਾ ਤੇ ਅਲੱਗ-ਅਲੱਗ ਹੀ ਫੈਬਰਿਕ ਹੈ ਜੀ ਸਭ ਦਾ। ਬਹੁਤ ਸੋਹਣਾ ਸਭ ਦਾ ਅਲੱਗ-ਅਲੱਗ ਹੀ ਵਰਕ ਕੀਤਾ, ਕੋਈ ਨੈਕ ਵਰਕ ਆ, ਕੋਈ ਘੇਰਾ ਵਰਕ ਆ ਗਿਆ। ਨੈਕਸਟ ਆ ਲਾਸਟ ਨੈਚੁਰਲ ਕਰੇਪ ਦੇ ਵਿੱਚ ਆ, ਬਹੁਤ ਸੋਹਣੇ ਪਾਰਟੀ ਵੇਅਰ ਸੂਟ ਆ ਇਹ। ਅਗਰ ਤੁਸੀਂ ਇਹਦੀ ਕੋਈ ਡਰੈਸ ਬਣਵਾਉਣਾ ਚਾਹੁੰਦੇ, ਡਰੈਸ ਵੀ ਬਣਾ ਸਕਦੇ ਹੋ, ਜਿੱਦਾਂ ਕੋਈ ਨਾਲ ਗਰਾਰਾ ਸ਼ਰਾਰਾ ਕੁਛ ਵੀ ਰੈਡੀ ਕਰਵਾਉਣਾ ਹੈ, ਅਗਰ ਸਲਵਾਰ ਸੂਟ ਸਟਿਚ ਕਰਾਉਣਾ, ਉਹ ਵੀ ਕਰਾ ਸਕਦੇ ਹੋ। ਬਾਕੀ ਜੀ ਆਪਣੇ ਕੋਲ ਸਟਿਚਿੰਗ ਵੀ ਅਵੇਲੇਬਲ, ਅਗਰ ਤੁਸੀਂ ਕਿੱਦਾਂ ਦੀ ਵੀ ਸਟਿਚਿੰਗ ਕਰਾਉਣਾ ਚਾਹੁੰਦੇ ਹੋ, ਆਪਣੇ ਕੋਲੋਂ ਕਰਵਾ ਸਕਦੇ ਹੋ। ਬਾਕੀ ਜੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ।